ਕਰਦਾ ਕੋਸ਼ਿਸ਼ ਕਰਦਾ ਹੋਇਆ ਜੀ ਤਾਰੀ ਦੇ ਨਾਲ ਨਿੱਕਾ ਨਥੇਹੇ ਵਾਲਾ, ਪਰ ਸਾਹਮਣੇ ਪੁਆਇੰਟ ਅਮਨਦੀਪ ਸਿੰਘ ਆਪਣੀ ਟੀਮ ਦੇ ਹਿੱਸੇ ਨੌਜਵਾਨ ਗੱਭਰੂ ਜੋੜਦਾ ਹੋਇਆ। ਭਾਈ ਬਖਤੌਰ ਤੇ ਤਰਖਾਣ ਵਾਲਾ।
ਸਾਢੇ ਅੱਠ ਤੇ ਨੌ ਦਾ ਨੰਬਰ ਮੈਚ ਖੇਡਿਆ ਜਾ ਰਿਹਾ ਜੀ। ਲਓ ਜੰਟਾ, ਜੰਟਾ ਅਗਲੀ ਕਬੱਡੀ ਪਾ ਰਿਹਾ ਝੰਡੂ ਕੇ ਪਿੰਡ ਵਾਲਾ। ਇੱਕ ਝੰਡੂ ਕੇ ਕਹਿੰਦੇ ਕੋਟ ਫੱਤੇ ਦੇ ਲਾਗੇ ਆ, ਪਰ ਆ ਝੰਡੂ ਕੇ ਕਹਿੰਦੇ ਝਨੀਰ ਦੇ ਲਾਗੇ ਇਸ ਖਿਡਾਰੀ ਦਾ ਪਿੰਡ ਹੈ। ਜੰਟੇ ਝੰਡੂ ਕੇ ਵਾਲੇ ਦੀ ਪਈ ਹੋਈ ਕਬੱਡੀ ਹੈ। ਲੈ ਵੀ ਗੁਰਮੀਤ ਸਿੰਘ ਸਾਹਮਣਾ ਜੇ ਸਾਂਭ ਸਕਦਾ, ਪਰ ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ ਕਿ ਰੇਡਰ ਦੇ ਲਈ ਭਾ ਜ਼ਰੂਰੀ, ਜਾਫੀ ਦੇ ਹੱਥ ਪੱਕੇ। ਜਾਫੀ ਉਹੀ ਮੰਨਿਆ ਜਾਂਦਾ ਜਿਹੜਾ ਉੜਦੀ ਰੇਡ ਨੂੰ ਨੱਪੇ। ਪਾ ਦੇ ਵੀ ਕਬੱਡੀਆਂ ਸ਼ਨੀ ਬੁਰਜ ਹਰੀ ਵਾਲਿਆ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਹੁਣ ਗੱਲ ਤੇਰੇ ਤੇ ਖੜੀ ਆ ਨੌਜਵਾਨਾਂ, ਕਿਉਂਕਿ ਇੱਕ ਅੱਧੇ ਨੰਬਰ ਦੇ ਫਰਕ ਤੇ ਚੱਲਦਾ ਹੋਇਆ ਮੁਕਾਬਲਾ ਚੱਲ ਰਿਹਾ। ਲਓ ਬੁਰਜ ਹਰੀ ਵਾਲੇ ਸ਼ਨੀ ਦੀ ਪਾਈ ਹੋਈ ਕਬੱਡੀ ਹੈ। ਲੈ ਵੀ ਨਥੇਹੇ ਵਾਲੇ ਨਿੱਕਿਆ, ਜਿਵੇਂ ਕਹਿੰਦੇ ਹੁੰਦੇ ਆ ਜੋਸ਼ ਹੋਸ਼ ਤਕਨੀਕ ਦੀ ਅੱਜ ਕੱਲ ਖੇਡ ਕਬੱਡੀ ਬਈ। ਆਓ ਨਿਰੇ ਜ਼ੋਰ ਵਾਲੇ ਨੂੰ ਜਾਫੀ ਢਾਈ ਜਾਂਦੇ ਨੇ ਕਿ ਤੇਜ਼ ਨਿਗਾਹਾਂ ਵਰਗੀ ਹੁੰਦੀ ਜਿਹੜੇ ਰੇਡਰ ਦੀ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਹੱਥ ਲਾਈ ਜਾਂਦੇ ਨੇ ਕਿ ਲੰਘੇ ਆਣੀਆਂ ਯੋਧਿਆ ਦਿਨ ਇਹ ਚਾਰ ਜਵਾਨੀ ਦੇ, ਸਾਂਭ ਲੈਣ ਜੋ ਹਰ ਮੈਦਾਨੇ ਛਾਈ ਜਾਂਦੇ ਨੇ, ਸਾਂਭ ਲੈਣ ਜੋ ਹਰ ਮੈਦਾਨੇ ਛਾਈ ਜਾਂਦੇ ਨੇ। ਰੱਲੇ ਵਾਲਾ ਗਗਨ ਵੀ ਆ ਗਿਆ ਔਰ ਖੇਡਦਾ ਸਾਡੇ ਪ੍ਰੋਫੈਸਰ ਮਦਨ ਲਾਲ ਜੀ ਡਡਵਿੰਡੀ ਹੋਣਾਂ ਦੀ ਟੀਮ ਦੇ ਲਈ। ਸੋ ਸਾਰੇ ਖਿਡਾਰੀ ਜਿਹੜੇ ਪੁੱਜ ਰਹੇ ਨੇ, ਮੰਗਾ ਮਾਖਾ ਜੀ ਗਰਾਊਂਡ ਦੇ ਵਿੱਚ ਆ ਜਾਣਗੇ ਪਲੀਜ਼ ਇੱਕ ਮਿੰਟ ਲਈ। ਸ਼ਮਸ਼ੇਰ ਰਾਮਾ ਜੀ ਆ ਜਿਹੜੇ ਕੇਸਾਧਾਰੀ ਪਲੇਅਰ ਨੇ, ਸੋ ਮੇਰੀ ਬੇਨਤੀ ਹੈ ਸਾਡੇ ਬਾਬਾ ਜੀ ਇਧਰ ਗੁਰਜੰਟ ਸਿੰਘ ਜੀ ਮੁੱਖ ਸੇਵਾਦਾਰ ਰੋੜੀ ਵਾਲੇ ਉਹਨਾਂ ਪਲੇਅਰਾਂ ਦਾ ਮਾਣ ਸਨਮਾਨ ਕਰ ਰਹੇ ਨੇ। ਸਾਡੇ ਚਰਨਸਰ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਵਿਸ਼ੇਸ਼ ਤੌਰ ਤੇ ਉਹਨਾਂ ਪਲੇਅਰਾਂ ਦਾ ਸਤਿਕਾਰ, ਮਾਣ ਸਤਿਕਾਰ ਕੀਤਾ ਜਾਣਾ ਹੈ, ਕਿਉਂਕਿ ਤੁਸੀਂ ਕੇਸਾਧਾਰੀਆਂ, ਤੁਹਾਡੀ ਵੱਖਰੀ ਪਹਿਚਾਣ ਹੈ। ਸਰਬਜੀਤ, ਤੁਸੀਂ ਸਿੱਖੀ ਨੂੰ ਕਾਇਮ ਰੱਖਿਆ, ਤੁਹਾਡੇ ਤੇ ਪ੍ਰਮਾਤਮਾ ਦੀ ਵਾਹਿਗੁਰੂ ਦੀ ਕਿਰਪਾ ਹੈ। ਗੁਰਮੀਤ, ਤੁਹਾਡਾ ਇੱਧਰ ਬਾਬਾ ਜੀ ਵੱਲੋਂ ਵਿਸ਼ੇਸ਼ ਮਾਨ ਸਨਮਾਨ। ਇਹ ਲੰਬੇ ਸਮੇਂ ਤੋਂ ਜਿਹੜੀ ਪਿਰਤ ਨੂੰ, ਇਹ ਰਵਾਇਤ ਨੂੰ ਜਿਹੜਾ ਚੱਲ ਰੱਖ ਜਾਰੀ ਰੱਖਿਆ ਜਾ ਰਿਹਾ ਸਾਡੇ ਬਾਬਾ ਜੀ ਵੱਲੋਂ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ, ਤੁਸੀਂ ਇਹਨਾਂ ਕੇਸਾਧਾਰੀ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਦੇ ਹੋ। ਸੋ ਸਾਡੇ ਮੰਗਾ ਮਾਖਾ ਜੀ, ਪਲੀਜ਼ ਮੇਰੀ ਬੇਨਤੀ ਹੈ ਉਹ ਗਰਾਊਂਡ ਦੇ ਵਿੱਚ ਮੇਰੇ ਵਾਲੇ ਮਾਈਕ ਤੇ ਆ ਜਾਣਗੇ, ਕਿਉਂਕਿ ਰਲ ਮਿਲ ਕੇ ਆਪਾਂ ਸਾਰੇ ਵੀਰਾਂ ਨੇ ਮਾਂ ਖੇਡ ਕਬੱਡੀ ਦੀ ਗੱਲ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਨੇ ਬਾਬਾ ਜੀ। ਔਰ ਉਧਰ ਅਮਰੀਕ ਸਿੰਘ ਜੀ ਚੌਂਕੀ ਇੰਚਾਰਜ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਸੋ ਹਾਂਜੀ, ਸੋ ਉਹ ਵੀ ਸਾਡੇ ਦਰਮਿਆਨ ਜਿਹੜੇ ਪੁੱਜੇ ਨੇ, ਜੀ ਆਇਆਂ ਆਖਦੇ ਆ। ਹਾਂਜੀ ਮੰਗਾ ਜੀ।
ਗਰਾਊਂਡ ਯਾਰ ਬਾਹਲੇ ਖੜਿਆ ਗਰਾਊਂਡ ਤੇ ਆ ਇੱਧਰ ਤੇ ਘਰਾ ਖੜਿਆ ਲੈ। ਰੈਫਰੀ ਵਾਲੇ ਉਹੀ ਤਾਂ ਗੱਲ, ਪੰਜ ਦਾ ਰੈਫਰੀ ਗਰਾਊਂਡ ਤੇ ਖੜਨ ਵਾਲਾ ਹੋਰ ਰੈਫਰੀ ਪਤਾ ਹੀ ਲੱਗਦਾ ਜੀ।
ਮੈਂ ਵੀ ਰਾਮਾ ਜੀ, ਗਰਾਊਂਡ ਸ਼ੁਰੂ ਹੋ ਗਿਆ।
ਇੱਕ ਪੂਰੇ ਲੱਗਦਾ ਜੀ।
ਅੱਛਾ, ਜੁਲੇੜਾ ਜੀਂਦ ਵਰਸਿਸ ਕਾਲੋ ਕੇ, ਇਹ ਲਾਸਟ ਮੁਕਾਬਲਾ ਹੋਵੇਗਾ। ਪਥਰਾਲਾ ਤੇ ਸ਼ਹਿਰੀ ਜਟਾਣਾ। ਜੁਲੇੜਾ ਜੀਂਦ ਤੇ ਕਾਲੋ ਕੇ, ਪਥਰਾਲਾ ਤੇ ਸ਼ਹਿਰੀ ਜਟਾਣਾ, ਇਹ ਟੀਮਾਂ ਜਿਹੜੀਆਂ ਅਗਲੇ ਮੈਚਾਂ ਦੀਆਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਭਾਈ ਬਖਤੌਰ ਦੀ ਟੀਮ ਜਿਹੜੀ ਹੈ ਸਕੂਲ ਵਾਲੀ ਸਾਈਡ ਖੇਡਦੀ ਹੈ ਤੇ ਦੂਸਰੇ ਪਾਸੇ ਮੁੰਡੇ ਜਿਹੜੇ ਹੈ।
ਉਹ ਤਾਂ ਜੱਫੇ 'ਚ ਹੀ ਆ।
ਉਹ ਨਹੀਂ ਲੈ ਕੇ ਆਂਦਾ ਕੋਈ ਆਪਣਾ, ਖੜਾ ਹੀ ਹੈ ਪੁੱਤ, ਉਹਨੇ ਕਿਤੇ ਨਹੀਂ ਆਪਾਂ ਚੱਲਾਂਗੇ ਹੱਥ ਚੱਲਾਂਗੇ।
ਹੂੰ।
ਉਹ ਦੇਖੋ ਆ ਗਿਆ।
ਫੁਰਤੀ ਖੇਡ ਆਈ ਇਹ।
ਫੁਰਤੀ।
ਬਾਹਲਾ ਜ਼ੋਰ ਵੀ ਨਹੀਂ ਕੰਮ ਕਰਦੇ ਜੇ।
ਹੈਲੋ।
ਆਹ ਦੇਖ ਲਾ, ਉਹਦਾ ਸਰੀਰ ਕਿੱਥੇ ਗਿਆ ਸੀ, ਕਿੱਥੇ ਦੇਖ ਲਾ।
ਲਓ ਇਹ ਖੇੜਾ, ਇਹ ਆ ਗੁਰਪ੍ਰੀਤ ਖਾਨ ਵਾਲੇ ਪਿੰਡ ਦਾ ਗੱਭਰੂ ਜੱਫਾ ਲਾ ਗਿਆ ਤੇ ਨੰਬਰ ਇਸ ਸਮੇਂ ਜਾਫੀਆਂ ਦਾ ਹੈ।
ਕੋਕੇ ਤੇ ਯਾਰ ਨੇ ਨਾ।
ਰੈਫਰੀਆਂ ਨੂੰ ਮੇਰੀ ਬੇਨਤੀ ਹੈ ਭਰਾ ਬਣ ਕੇ ਡਿਸਪਲਿਨ ਦੇ ਨਾਲ ਜਿਹੜਾ ਤਾਲਮੇਲ ਸ਼ਮਸ਼ੇਰ ਰਾਮਾ ਜੀ ਨੇ ਬਣਾਇਆ ਉਹਨੂੰ ਕਾਇਮ ਰੱਖੀਏ।
ਫੁਰਤੀ ਦੀ ਖੇਡ ਆ ਇਹ।
ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ। ਆਓ ਸਾਹਮਣੇ ਖੇਡ ਮੈਦਾਨ ਵਿੱਚ ਮੁੰਡਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਚਾਰ ਜਾਫੀ ਤਿਆਰ ਨੇ, ਭਾਈ ਬਖਤੌਰ ਦੀ ਟੀਮ ਹੈ। ਆਓ ਸਾਹਮਣੇ
ਗੋਰਾ ਤਰਖਾਨ ਵਾਲੇ ਵਾਲਾ ਜਿੰਨੇ ਜੱਫੇ ਲਾਊਗਾ ਸੌ ਸੌ ਦੇ ਨੋਟ।
ਲੱਤ ਹੀ ਨਹੀਂ ਛੱਡੀ ਉਹਨੇ।
ਅੱਛਾ, ਕੋਈ ਗੱਲ ਨਹੀਂ। ਤਰਖਾਨ ਵਾਲੀ ਟੀਮ ਆ ਜਿਹੜੀ ਉਹ ਗ੍ਰੈਂਡ ਵਾਲੇ ਪਾਸੇ ਆ, ਦੂਸਰੇ ਪਾਸੇ ਟੀਮ ਆ ਭਾਈ ਬਖਤੌਰ ਪਿੰਡ ਹੈ। ਹੁਣ ਮੇਰੀ ਬੇਨਤੀ ਆ, ਜੁਲੇੜਾ ਜੀਂਦ ਵਾਲੇ ਪਲੇਅਰ ਜਲਦੀ ਆ ਜਾਣਾ। ਜੁਲੇੜਾ ਜੀਂਦ ਤੇ ਕਾਲੋਕੇ, ਪਥਰਾਲਾ ਤੇ ਸ਼ਾਰੀ ਜਟਾਣਾ, ਸਾਰੀਆਂ ਟੀਮਾਂ ਪਹੁੰਚਣਾ। ਆ ਖੇੜਾ ਤਰਖਾਨ ਵਾਲੇ ਪਿੰਡ ਦਾ ਸੱਠ ਕੁ ਕਿਲੋ ਭਾਰ ਹੈ ਮੇਰੇ ਵੀਰੋ, ਇਸ ਇਲਾਕੇ ਦਾ ਵਧੀਆ ਜਾਫੀ ਹੈ, ਪਰ ਸਾਹਮਣੇ ਮੁੰਡਾ ਨੰਬਰ ਲੈ ਕੇ ਚਰਨੇ ਬਾਈ ਵੱਲੋਂ ਖੇੜੇ ਲਈ ਇੱਕ ਸੌ ਦੇ ਵੱਡੇ ਮਾਣ ਸਨਮਾਨ ਜਿਹੜੇ ਪਾਉਂਦੇ ਹੋਏ ਆ, ਬਹੁਤ ਬਹੁਤ ਧੰਨਵਾਦ ਕਰਦੇ ਆ, ਵੱਡੇ ਮਾਣ ਤੇ ਸਤਿਕਾਰ ਦਿੱਤੇ ਜਾ ਰਹੇ ਆ।
ਬੰਦਾ ਚੁੰਬੜਦਾ ਤਾਂ ਹੈਗਾ ਯਾਰ, ਕਿਉਂ ਉਹਦੀ ਉਹ ਤਾਂ ਲਾਉਂਦਾ ਚਾਹੇ ਉਹੀ ਆ ਬੰਦਾ ਚੁੰਬ- ਜਾਂ ਤਾਂ ਇਹਦੇ ਕੋਲ।
ਬਹਾਦਰ ਜਫਾ ਲਓ ਪ੍ਰਦੀਪ ਵੱਲੋਂ ਸੌ ਦਿੱਤਾ ਜਾਣਾ। ਲਾਓ ਬੱਲੇ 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 ਬੱਲੇ, ਇੱਕ ਪਾਸੇ ਉਨਾਹਠ ਗਿਆਰਾਂ, ਦੂਜੇ ਪਾਸੇ ਪੱਚੀ ਗਿਆਰਾਂ, ਏ ਟੱਕਰ।
ਨੰਬਰ ਰੇਡਰ ਦਾ। ਜਿਹੜੇ ਵੀਰ live ਵਾਲੇ ਕੋਲੇ ਖੜੇ ਆ, ਤੁਰ ਫਿਰ ਕੇ ਭਰਾ ਬਣ ਕੇ, ਜਿਹੜੇ live ਵਾਲੇ ਕੈਮਰੇ ਕੋਲੇ ਖੜੇ ਆ ਉਹ ਵੀਰ ਥੋੜਾ ਤੁਰ ਫਿਰ ਕੇ। ਜੁਲੇੜਾ ਜੀਂਦ ਤੇ ਮੇਰੀ ਬੇਨਤੀ ਹੈ ਵੀ ਕਾਲੋ ਕੇ ਪਿੰਡ ਦੇ ਮੁੰਡੇ ਅਗਲੇ ਮੈਚ ਦੀ ਗਰਾਊਂਡ ਦੇ ਵਿੱਚ ਆ ਜਾਣ। ਉਹ ਤੋਂ ਬਾਅਦ ਮੈਚ ਸ਼ਹਿਰੀ ਜਟਾਣਾ।